ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਵੀਰ ਸਿੰਘ ਆਪ ਸਭ ਦਾ Sikhi Da Satkar ਚੈਨਲ ਵੱਲੋਂ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਅਤੇ ਸਿਮਰਦੀਪ ਸਿੰਘ, ਯੂਥ ਵੈਲਫੇਅਰ ਸੋਸਾਇਟੀ ਅੰਮ੍ਰਿਤਸਰ ਵਾਲੇ ਰੂਬਰੂ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਜਿੰਦਰ ਸਿੰਘ ਸਾਰੀ ਸਾਧ ਸੰਗਤ ਦਾ ਯੂਥ ਵੈਲਫੇਅਰ ਸੋਸਾਇਟੀ ਵੱਲੋਂ ਆਪ ਦਾ ਬਹੁਤ ਬਹੁਤ ਸਵਾਗਤ ਕਰਦਾ।
ਮੈਂ ਸਿਮਰਦੀਪ ਸਿੰਘ, ਸੇਵਾਦਾਰ ਯੂਥ ਵੈਲਫੇਅਰ ਸੋਸਾਇਟੀ ਵੱਲੋਂ। ਸੋ ਸਾਰੇ Sikhi Da Satkar ਚੈਨਲ ਦੇ ਜਿੰਨੇ ਵੀ ਦਰਸ਼ਕ ਇਸ ਸਮੇਂ ਵੇਖ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇਸ ਮੌਕਾ ਦਿੱਤਾ ਕਿ ਅਸੀਂ ਆਪਣੀ ਸੁਸਾਇਟੀ ਦੇ ਬਾਰੇ ਕੁਝ ਦੱਸ ਸਕੇ। ਸੋ ਯੂਥ ਵੈਲਫੇਅਰ ਸੋਸਾਇਟੀ ਜਿਹੜੀ ਹੈ 2001 ਤੋਂ ਆਪਣੀ ਵਰਕਿੰਗ ਦੇ ਵਿੱਚ ਕਰ ਰਹੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸਟਾਰਟ ਕੀਤਾ ਸੀ ਕਿ ਜਿਹੜੇ ਲੇਬਰ ਦੇ ਬੱਚੇ ਨੇ, ਜਿਹੜੇ ਬੱਚੇ ਦੁਪਹਿਰਾਂ ਨੂੰ ਘਰਾਂ 'ਚ ਕੰਮ ਕਰਦੇ ਜਾਂ ਢਾਬਿਆਂ ਤੇ ਕੰਮ ਕਰਦੇ ਨੇ, ਉਹਨਾਂ ਨੂੰ ਸਟੱਡੀ ਦਾ, ਮਤਲਬ ਕਿ ਜਿਹੜਾ ਗਿਆਨ ਦਾ ਵਾ, ਸਭ ਤੋਂ ਜ਼ਰੂਰੀ ਹੁੰਦਾ ਕਿ ਗਿਆਨ ਕਿਸੇ ਨੂੰ ਦੇਣਾ। ਸੋ ਗਿਆਨ ਦੇਣ ਵਾਸਤੇ ਸਭ ਤੋਂ ਪਹਿਲਾਂ ਇੱਕ ਸਕੂਲ ਖੋਲ੍ਹਿਆ ਗਿਆ ਸੀ, ਜਿਹਦੇ ਵਿੱਚ ਹਰ ਸਾਲ ਉਹ ਗਰੀਬ ਬੱਚਿਆਂ ਨੂੰ ਜਿਹੜੇ ਸਵੇਰੇ ਕੰਮ ਕਰਦੇ ਕਿਸੇ ਢਾਬਿਆਂ ਤੇ, ਕਿਸੇ ਲੋਕਾਂ ਦੇ ਘਰਾਂ 'ਚ, ਉਹਨਾਂ ਨੂੰ ਸ਼ਾਮ ਨੂੰ ਪੜ੍ਹਾਇਆ ਜਾਂਦਾ ਸੀ। ਸੋ ਇਸ ਤਰੀਕੇ ਨਾਲ ਅਸੀਂ 20 ਸਾਲ ਇਸ ਸਕੂਲ ਨੂੰ ਚਲਾਇਆ ਤੇ ਕਰੋਨਾ ਤੋਂ ਬਾਅਦ ਥੋੜ੍ਹਾ ਜਿਹਾ ਹੋਇਆ ਕਿ ਉਹ ਜਿੱਦਾਂ ਸਾਡੇ ਸਰਵੇ ਜਿਹੜਾ ਕੰਟੀਨਿਊਟੀ ਸੀ ਬੱਚਿਆਂ ਦੀ ਜਿਹੜੇ ਲੱਭਣੇ ਸੀ, ਉਹ ਥੋੜ੍ਹਾ ਜਿਹਾ ਟੁੱਟ ਗਿਆ। ਇਸ ਤੋਂ ਇਲਾਵਾ ਸੁਸਾਇਟੀ ਦੇ ਵੱਲੋਂ ਜਿਹੜੇ ਆ ਰੇਨ ਵਾਟਰ ਹਾਰਵੈਸਟਿੰਗ ਸਿਸਟਮ, ਕਹਿੰਦੇ ਆ ਕਿ ਪਹਿਲਾਂ ਪਾਣੀ ਜੀਓ ਹੈ ਜਿਤ ਹਰਿਆ ਸਭ ਕੋਈ। ਸੋ ਪਾਣੀ ਦੇ ਬਾਰੇ ਜਾਂ ਪੰਜਾਬ ਦੀ ਗੱਲ ਕਰੀਏ ਤੇ ਪਾਣੀ ਦਾ ਨਾਂ ਆਉਂਦਾ ਹੀ ਹੈ ਕਿ ਪੰਜ ਦਰਿਆਵਾਂ ਦੀ ਧਰਤੀ, ਜੇ ਪਾਣੀ ਹੈਗਾ ਤੇ ਪੰਜਾਬ ਦਾ ਨਾਂ, ਜੇ ਪਾਣੀ ਹੈ ਹੀ ਨਹੀਂ ਆ ਤੇ ਪੰਜ ਦਰਿਆਵਾਂ ਦਾ ਵੀ ਕੋਈ ਮਕਸਦ ਨਹੀਂ ਹੈਗਾ। ਸੋ ਉਸੇ ਦੇ ਲਈ ਅਸੀਂ ਪਾਣੀ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚ ਬਹੁਤ ਸਾਰੀਆਂ ਐਨਜੀਓਜ਼ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ ਪਾਣੀ ਬਚਾਉਣ ਦੇ ਤਰੀਕੇ ਦੱਸੇ, ਬਟ ਅਸੀਂ ਪ੍ਰੈਕਟੀਕਲ ਬੜੇ ਮਾਣ ਨਾਲ ਕਹੀਦਾ ਕਿ ਪਹਿਲੀ ਆਰਗੇਨਾਈਜੇਸ਼ਨ ਜਿਹਨੇ ਪ੍ਰੈਕਟੀਕਲੀ ਰੇਨ ਵਾਟਰ ਹਾਰਵੈਸਟਿੰਗ ਪੰਜਾਬ 'ਚ ਇੰਪਲੀਮੈਂਟ ਕੀਤੇ ਸੀ। ਸੋ ਸਾਡੀ ਉਹ ਸਾਰੀ ਟੀਮ ਕਿ ਉਹਨੂੰ ਕਿਸ ਤਰੀਕੇ ਨਾਲ ਡਿਜ਼ਾਈਨ ਕੀਤਾ, ਬਹੁਤ ਸਾਰੇ ਐਸਡੀਓ, ਬਹੁਤ ਸਾਰੇ ਆਫੀਸਰ ਸਾਡੇ ਨਾਲ ਸੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਉਹਨੂੰ ਪ੍ਰੈਕਟੀਕਲੀ ਇੰਪਲੀਮੈਂਟ ਕੀਤਾ। ਤੇ ਬੜੇ ਮਾਣ ਨਾਲ ਵੀ ਕਹੀਦਾ ਕਿ ਇੱਕ ਇੱਕ ਰੇਨ ਵਾਟਰ ਹਾਰਵੈਸਟਿੰਗ ਪਿਛਲੇ 12-12, 13-13 ਸਾਲ ਤੋਂ ਚੱਲ ਵੀ ਰਿਹਾ ਹੈ, ਪਲੱਸ 1-1 ਕਰੋੜ ਲੀਟਰ ਹਰ ਸਾਲ ਪਾਣੀ ਬਚਾਇਆ ਜਾ ਰਿਹਾ ਨੇ। ਸੋ ਇਹਦੇ ਬਾਰੇ ਵੀ ਥੋੜ੍ਹਾ ਦੱਸਣਾ ਚਾਹੂੰਗਾ ਕਿ ਅਸੀਂ ਕੀ ਕਰਦੇ ਸੀਗੇ। ਪਾਣੀ ਜਿਹੜਾ ਵਾ, ਜਿਹੜਾ ਬਾਰਿਸ਼ ਦਾ ਪਾਣੀ ਹੈ, that is ਸਭ ਤੋਂ ਦੁਨੀਆ ਦਾ ਪਿਓਰੈਸਟ ਪਾਣੀ ਆ। ਅਸੀਂ ਪਾਣੀ ਦੀ ਗੱਲ ਕਰਦੇ ਨਾ ਕਿ ਪਾਣੀ ਤੋਂ ਬਿਮਾਰੀਆਂ, ਘਰਾਂ 'ਚ ਆਰਓ ਲੱਗ ਗਏ ਆ, ਤੇ ਪਿਓਰੈਸਟ ਫਾਰਮ ਹੁੰਦੀ ਹੈ, ਉਹਨੂੰ ਸਕੂਲ ਜਾਂ ਬਿਲਡਿੰਗਸ ਜਿਹੜੀਆਂ ਨੇ, ਸਰਕਾਰੀ ਬਿਲਡਿੰਗਸ ਨੇ, ਉਹਨਾਂ ਦੀ ਛੱਤਾਂ ਤੋਂ ਕੈਚ ਕਰਕੇ ਥਰੂ ਪਾਈਪਸ ਉਹਨੂੰ ਜ਼ਮੀਨ ਦੇ ਵਿੱਚ ਫਿਲਟਰ ਕਰਕੇ ਜ਼ਮੀਨ 'ਚ ਵਾਪਸ ਭੇਜ ਦਿੱਤਾ ਜਾਂਦਾ, ਕਿਉਂਕਿ ਜ਼ਮੀਨ ਦੇ ਗਰਭ 'ਚੋਂ ਕਰੋੜਾਂ ਲੀਟਰ ਕੱਢਣ ਦੇ ਆ, ਬਟ ਡਿਊਟੀ ਸਾਡੀ ਵਾਪਸ ਭੇਜਣ ਦੀ ਵੀ ਹੈ ਨਾ। ਪਹਿਲਾਂ ਜ਼ਮੀਨਾਂ ਕੱਚੀਆਂ ਸੀ, ਪਾਣੀ ਚਲਾ ਜਾਂਦਾ, ਬਟ ਹੁਣ ਪਾਣੀ ਨਹੀਂ ਜਾਂਦਾ। ਸੋ ਇਸ ਪ੍ਰੋਜੈਕਟ ਨੂੰ ਬੜਾ ਸਾਨੂੰ ਹੌਸਲਾ ਮਿਲਿਆ। ਬਹੁਤ ਸਾਰੇ ਆਫੀਸਰ ਵੱਲੋਂ ਵੀ, ਗਰਾਊਂਡ ਵਾਟਰ ਬੋਰਡ ਦੀਆਂ ਟੀਮਸ ਵੱਲੋਂ ਕਾਫੀ ਸਾਰੇ ਸਰਟੀਫਿਕੇਸ਼ਨਸ ਵੀ ਦਿੱਤੇ ਗਏ, ਟ੍ਰੇਨਿੰਗਸ ਵੀ ਲਗਾਈਆਂ ਗਈਆਂ।
ਸੋ ਸਾਨੂੰ ਉਸ ਇੱਕ ਪ੍ਰੋਜੈਕਟ ਦੇ ਉੱਤੇ ਵੀ ਬੜਾ ਸਾਨੂੰ ਰਹਿੰਦਾ, ਫੀਲ ਰਹਿੰਦਾ ਕਿ ਹਾਂ, ਅਸੀਂ ਵਧੀਆ ਕੀਤਾ। ਇਸ ਤੋਂ ਇਲਾਵਾ ਅਸੀਂ ਜਿਹੜਾ ਨਬਾਰਡ ਦੇ ਪ੍ਰੋਜੈਕਟ ਸੀ, ਨਬਾਰਡ ਆ ਕਿ ਗਾਵਾਂ ਜਿਹੜੇ ਪਿੰਡਾਂ ਦਾ ਵਿਕਾਸ ਕਰਨ ਲਈ ਇੱਕ ਸਰਕਾਰ ਦੀ ਸੰਸਥਾ, ਉਹਦੇ ਵੱਲੋਂ ਪਿੰਡਾਂ ਦੇ ਵਿੱਚ ਕੀਤਾ ਗਿਆ ਸੀ ਕਿ ਕਿੰਨੇ ਕੁ ਪਿੰਡਾਂ ਦੇ ਵਿੱਚ ਛੱਪੜ ਨੇ, ਕਿਉਂਕਿ ਛੱਪੜ ਜਿਹੜਾ ਪਹਿਲਾਂ ਪਾਣੀ ਦੀ ਜਿਹੜੀ ਸਹੂਲਤ ਨੂੰ ਜ਼ਮੀਨ 'ਚ ਜੀਰਨ ਦਾ ਤਰੀਕਾ ਸੀ, ਉਹ ਆਲਮੋਸਟ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜਿਹੜੀ ਮਾਝਾ ਬੈਲਟ ਇੱਧਰ ਹੈਗੀ, ਇੱਧਰ ਅਸੀਂ ਸਰਵੇ ਕੀਤੇ ਸਾਰੇ ਪਿੰਡਾਂ ਦੇ ਵਿੱਚ, ਸਾਰੀਆਂ ਪੰਚਾਇਤਾਂ ਨੂੰ ਮਿਲੇ, ਹਰ ਹਰ ਪਿੰਡ 'ਚ ਸਰਵੇ ਕੀਤੇ ਕਿ ਪਿੰਡ 'ਚ ਕਿੰਨੇ ਛੱਪੜ ਨੇ, ਦੋ ਛੱਪੜ ਨੇ, ਤਿੰਨ ਨੇ, ਕਈ ਪਿੰਡਾਂ 'ਚ ਚਾਰ ਛੱਪੜ ਨੇ, ਕਿੰਨੇ ਏਰੀਏ 'ਚ ਨੇ, ਉਹਨਾਂ ਤੇ ਇਨਕਰੋਚਮੈਂਟ ਤੇ ਨਹੀਂ ਹੋ ਗਈ, ਕਿਉਂਕਿ ਥੋੜੀਆਂ ਜਿਹੀਆਂ ਚੀਜ਼ਾਂ ਹੈਗੀਆਂ ਕਿ ਜਿੱਦਾਂ ਪਾਣੀ ਸੁੱਕ ਜਾਂਦਾ ਵਾ, ਉਹਨੂੰ ਕਿਸੇ ਹੋਰ ਤਰੀਕੇ ਲਈ ਵੀ ਵਰਤਿਆ ਜਾਂਦਾ। ਤੇ ਉਹ ਸਾਰੀ ਰਿਪੋਰਟ ਜਿਹੜੀ ਸੀ ਉਹ ਨਬਾਰਡ ਨੂੰ ਸਬਮਿਟ ਕੀਤੀ ਗਈ ਸਾਡੇ ਵੱਲੋਂ ਬੜੇ ਪ੍ਰਾਊਡਲੀ, ਕਿ ਅਪਰੋਕਸੀਮੇਟਲੀ ਅਸੀਂ ਇਹ 1000 ਤੋਂ ਵੱਧ ਪਿੰਡਾਂ ਦੇ ਵਿੱਚ ਸਰਵੇ ਕਰਕੇ ਜਿਹੜਾ ਜੋ ਦਿੱਤਾ ਸੀ, ਉਹਦੇ ਰਿਗਾਰਡਿੰਗ ਗਵਰਨਮੈਂਟ ਨੇ ਪਾਲਿਸੀ ਬਣਾਉਣੀ ਕਿ ਪਿੰਡਾਂ ਦੇ ਵਿੱਚ ਛੱਪੜਾਂ ਨੂੰ ਰਿਵਾਈਵ ਕਿੱਦਾਂ ਦਿੱਤਾ ਜਾਵੇ, ਕਿ ਜਿਸ ਤਰੀਕੇ ਨਾਲ ਪਾਣੀ ਦਾ ਲੈਵਲ ਹਰ ਪਿੰਡ ਦੇ ਵਿੱਚ ਤਾਂ ਚੁੱਕਿਆ ਜਾਵੇ। ਤੇ ਇਸ ਤੋਂ ਇਲਾਵਾ ਸਾਡੇ ਡੀ ਐਡਿਕਸ਼ਨ ਸੈਂਟਰਸ ਨੇ। ਡੀ ਐਡਿਕਸ਼ਨ ਸੈਂਟਰ ਜਿਹੜੇ ਨਸ਼ੇ ਕਰਦੇ ਨੌਜਵਾਨ ਨੇ, ਜਿਹੜੇ ਭਟਕ ਚੁੱਕੇ ਨੇ, ਸੋ ਉਹਨਾਂ ਨੂੰ ਬੜੇ ਪ੍ਰਾਊਡਲੀ ਉਹ ਵੀ ਕਹੀ ਜਾਈਦਾ ਕਿ ਵਿਦ ਕਾਉਂਸਲਿੰਗ, ਬਹੁਤ ਸਾਰੀਆਂ ਦਵਾਈਆਂ ਵੀ ਹੁੰਦੀਆਂ ਨੇ, ਜ਼ਿਆਦੀਆਂ ਗੱਲਾਂ ਨਹੀਂ ਕਰੂੰਗਾ ਕਿਉਂਕਿ ਉਹ ਨਸ਼ਾ ਛੁੱਟ ਜਾਂਦਾ ਤੇ ਦਵਾਈਆਂ ਤੇ ਲੱਗ ਜਾਂਦੇ ਨੇ, ਬਟ ਵਿਦ ਕਾਉਂਸਲਿੰਗ, ਕਿਉਂਕਿ ਸਭ ਤੋਂ ਵੱਡੀ ਗੱਲ ਤੁਹਾਡੇ ਬੋਲ ਨੇ, ਤੁਹਾਡੇ ਜ਼ਬਾਨ ਨੇ, ਜੋ ਤੁਸੀਂ ਬੋਲਦੇ ਨੇ, ਕਿ ਇਹਨੂੰ ਕਿੱਦਾਂ ਮਿੱਠਾ ਬੋਲਦੇ ਹੋ ਜਾਂ ਕਿਸ ਤਰੀਕੇ ਨਾਲ ਕੌੜਾ ਬੋਲਦੇ ਹੋ, ਉਹ ਵੀ ਸਾਰੀ ਉਮਰ ਨਹੀਂ ਭੁੱਲਦਾ ਤੇ ਮਿੱਠਾ ਬੋਲਦੇ ਹੋ, ਉਹ ਵੀ ਨਹੀਂ ਭੁੱਲਦਾ। ਸੋ ਸਿਰਫ ਵਿਦ ਕਾਉਂਸਲਿੰਗ, ਪਹਿਲਾ ਸੈਂਟਰ ਜਿਹੜਾ ਵਿਦ ਕਾਉਂਸਲਿੰਗ ਅਸੀਂ ਅੱਜ ਤੋਂ 7000 ਤੋਂ ਵੱਧ ਜਿਹੜੇ ਨੌਜਵਾਨਾਂ ਨੂੰ ਸਿੱਧੇ ਰਾਹ ਵਿੱਚ ਪਾ ਚੁੱਕੇ ਹਾਂ। ਉਸ ਤੋਂ ਇਲਾਵਾ ਸਾਡਾ ਨਵੇਂ ਤਰੀਕੇ ਨਾਲ ਹੁਣ ਨਵੀਆਂ ਪ੍ਰੋਬਲਮਸ ਵੀ ਆ ਗਈਆਂ ਕਿ ਅਸੀਂ ਰੁਜ਼ਗਾਰ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜਾ ਅੱਜ ਤੱਕ ਦਾ ਯੰਗਸਟਰ ਹੈ ਨਾ, ਯੂਥ ਦੀ ਗੱਲ ਕਰਦੇ ਹਾਂ, ਯੂਥ ਵੈਲਫੇਅਰ। ਸੋ ਮੇਨ ਚੀਜ਼ ਹੈਗੀ ਹੈ ਕਿ ਯੂਥ ਨੂੰ ਰਾਹ ਪੈਣਾ। ਹੁਣ ਅਸੀਂ ਨਸ਼ਿਆਂ ਦੀ ਗੱਲ ਕੀਤੀ, ਨਸ਼ੇ ਤੋਂ ਬਚਾਉਣਾ ਕਿੱਦਾਂ? ਜੇ ਕੰਮ ਦੇਵਾਂਗੇ, ਕੰਮ ਦੇਣ 'ਚ ਸਰਕਾਰਾਂ ਕਿਤੇ ਨਾ ਕਿਤੇ ਥੋੜ੍ਹੀਆਂ ਜਿਹੀ ਫੇਲ ਵੀ ਹੋ ਜਾਂਦੀਆਂ। ਸੋ ਅਸੀਂ ਡਿਜੀਟਲੀ ਕੀ ਕੀਤਾ ਕਿ ਇੱਕ ਐਪ ਡਿਵੈਲਪ ਕੀਤੀ ਹੋਈ ਹੈ, ਜਿਹਦੇ ਵਿੱਚ ਲੋਕਾਂ ਨੂੰ ਜਿਹੜਾ ਸਾਰੀ ਦਿਹਾੜੀ ਮੋਬਾਈਲ ਦੇ ਵਿੱਚ ਨਾ ਆਪਣੇ ਜਿੰਨੇ ਬੱਚੇ ਛੋਟੇ ਤੋਂ ਲੈ ਕੇ, ਜੇ ਕੋਈ 4 ਸਾਲ ਦਾ ਬੱਚਾ ਵੀ ਮੋਬਾਈਲ ਦੇ ਵਿੱਚ ਲੱਗਾ, ਉਹਨਾਂ ਨੂੰ ਵਿਦ ਮੋਬਾਈਲ ਹਰ ਘਰ through technology, through affiliate industry ਕਹਿੰਦੇ, ਜਿਹਦੇ ਵਿੱਚ ਉਹਦੇ ਨਾਲ ਇੱਕ ਕੰਪਨੀ ਵਾਹੇ ਨੂੰ ਡਿਜੀਟਲ ਮੀਡੀਆ ਦੇ ਨਾਲ ਮਿਲ ਕੇ ਤੇ ਐਫੀਲੀਏਟ ਦੇ ਨਾਲ ਅਸੀਂ ਉਹ ਲੋਕਾਂ ਨੂੰ, ਜੇ ਕੋਈ ਐਪ ਡਾਊਨਲੋਡ ਕਰਦਾ ਉਹਦੇ ਵੀ ਪੈਸੇ ਹੁੰਦੇ ਨੇ, ਜੇ ਕੋਈ ਘਰੇ ਬੈਠਾ ਅਕਾਊਂਟ ਓਪਨ ਕਰਦਾ ਉਹਦੇ ਵੀ ਪੈਸੇ ਨੇ, ਜੇ ਘਰੇ ਬੈਠਾ ਕੋਈ ਕ੍ਰੈਡਿਟ ਕਾਰਡ ਬਣਾ ਰਿਹਾ, ਹਰ ਬੰਦਾ ਬਣਾਉਂਦਾ, ਉਹਦੇ ਵੀ ਪੈਸੇ ਨੇ, ਹਰ ਚੀਜ਼ 'ਚ ਪੈਸੇ ਨੇ। ਤੇ ਬਟ ਸਾਡੇ ਹੱਥ 'ਚ ਚਾਹੀਦਾ ਕੀ ਹੈ? ਨੂੰ ਇੱਕ ਮੋਬਾਈਲ। ਤੇ ਅਸੀਂ ਉਹਦਾ ਵੀ ਇੱਕ ਸਿਸਟਮ ਡਿਵੈਲਪ ਕੀਤਾ ਕਿ ਥਰੂ ਹਰ ਬੱਚੇ ਨੂੰ ਰੁਜ਼ਗਾਰ ਦਿੱਤਾ ਜਾਵੇ। ਜੇ ਘਰ 'ਚ ਕੋਈ ਲੇਡੀਜ਼ ਬੈਠੀਆਂ ਨੇ, ਬੱਚੇ ਬੈਠੇ ਨੇ, ਉਹ ਘਰੇ ਬੈਠੇ ਵੀ ਆਪਣਾ ਖਰਚਾ 500 ਤੋਂ 1000 ਰੁਪਈਆ ਡੇਲੀ, ਵੀਕਲੀ ਕਮਾ ਸਕਣ। ਡਿਪੈਂਡ ਹੈ ਕਿ ਉਹ ਕਿੰਨੀ ਸ਼ਿੱਦਤ ਨਾਲ ਕਰਦੇ ਨੇ। ਸੋ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਐਮਪੀ ਤੱਕ, ਰਾਜਸਥਾਨ ਦੇ ਵਿੱਚ ਵੀ ਇਹ ਸਾਡੀਆਂ ਜਿਹੜੇ ਟੀਮਸ ਨੇ ਕੰਮ ਕਰ ਰਹੀਆਂ, ਪੰਜਾਬ 'ਚ ਕੰਮ ਕਰ ਰਹੀਆਂ ਨੇ। ਤੋ ਅੱਜ ਦੇ ਵਿੱਚ ਅਸੀਂ ਅਪਰੋਕਸੀਮੇਟਲੀ 5000 ਤੋਂ ਵੱਧ ਜਿਹੜੇ ਨੌਜਵਾਨ ਉਹਨਾਂ ਨੂੰ ਰੁਜ਼ਗਾਰ ਦੇ ਚੁੱਕੇ ਹਾਂ।
ਸੋ ਇਹ ਵੀ ਸਾਡੇ ਲਈ ਬੜਾ ਇੱਕ ਹੁੰਦਾ ਨਾ ਮਾਣ, ਕੋਈ ਬੰਦਾ ਕੋਈ ਚੀਜ਼ ਦਾ ਇਨਸਾਨੀਅਤ। ਅਸੀਂ ਜੇ ਸੁਸਾਇਟੀ ਦੀ ਗੱਲ ਕਰਦੇ ਹਾਂ ਜਾਂ ਅਸੀਂ ਕੁਝ ਸੁਸਾਇਟੀ ਨੂੰ ਆਪਣੇ ਕੋਲੋਂ ਇੱਕ ਡਿਫਰੈਂਟ ਦਿੱਤਾ ਵਾ, ਤੇ ਬੜੇ ਚੈਲੰਜ ਨਾਲ ਅਸੀਂ ਕਹਿ ਵੀ ਦਈਦਾ, ਕਿਉਂਕਿ ਹਮੇਸ਼ਾ ਗੱਲ ਆਉਂਦੀ ਰੁਜ਼ਗਾਰ ਦੀ, ਸਰਕਾਰਾਂ ਕਹਿੰਦੀਆਂ ਲਿਮਟਿਡ ਨੇ ਸੋਰਸਿਸ ਨੇ, ਇਵਨ ਸੋਰਸਿਸ ਨੇ। ਅਸੀਂ ਆ ਕਿ ਹਰ ਬੰਦੇ ਨੂੰ ਰੁਜ਼ਗਾਰ ਦੇ ਸਕਦੇ, ਸਿਰਫ ਉਹ 'ਚ ਕੈਪੇਬਿਲਿਟੀ ਹੋਣੀ ਚਾਹੀਦੀ ਕਿ ਉਹਦੇ ਕੰਮ ਕਰਨ ਦੀ, ਸਿਰਫ ਉਹਦੇ ਇੰਟਿਊਸ਼ਨ ਹੋਣੀ ਚਾਹੀਦੀ ਕਿ ਮੈਂ ਕੰਮ ਕਰਨਾ ਵਾ, ਸਿਰਫ ਉਹਦੇ ਅੰਦਰ ਭਾਵਨਾ ਹੋਣੀ ਚਾਹੀਦੀ ਆ ਤੇ ਉਹਨੂੰ ਕੰਮ ਹੈ ਹੀ ਹੈ ਵਾ। ਤੇ ਇਸ ਤੋਂ ਇਲਾਵਾ ਸਾਡੇ ਆਪਣੇ ਆ ਗਏ ਭਰੂਣ ਹੱਤਿਆ ਦੇ ਉੱਤੇ ਪ੍ਰੋਗਰਾਮ, ਕਲਚਰ ਇਵੈਂਟ ਚੱਲਦੇ ਨੇ, ਸੈਮੀਨਾਰ ਨੇ ਨਸ਼ਿਆਂ ਦੇ ਉੱਤੇ, ਉਹਨੂੰ ਤਾਂ ਅਸੀਂ ਦੱਸ ਹੀ ਨਹੀਂ ਸਕਦੇ, ਲੱਖਾਂ ਲੱਖਾਂ ਦੇ ਵਿੱਚ ਹੀ ਅਸੀਂ ਲੋਕਾਂ ਨੂੰ ਲੋਕਾਂ ਤੱਕ ਪਹੁੰਚਾ ਚੁੱਕੇ ਹਾਂ। ਉਸ ਤੋਂ ਇਲਾਵਾ ਸਾਡੇ ਇਹਦੇ ਆ ਪਾਣੀ ਬਚਾਉਣ ਦੇ ਉੱਤੇ ਸੈਮੀਨਾਰਸ ਆ, ਡਰਾਇੰਗ ਕੰਪੀਟੀਸ਼ਨਸ ਨੇ, ਜਿਹੜੇ ਸਕੂਲ ਦੇ ਬੱਚਿਆਂ ਨੂੰ ਹੁੰਦਾ ਨਾ ਕਿ ਬੱਚੇ ਘਰੇ ਜਾ ਕੇ ਦੱਸਦੇ, ਉਹ ਡਰਾਇੰਗ ਕੰਪੀਟੀਸ਼ਨ ਜਿਹੜੇ ਕਰਾਏ ਗਏ ਕਿ ਪਾਣੀ ਬਚਾਉਣ ਦੇ ਇੱਕ ਮੁੱਦੇ ਦੇ ਉੱਤੇ, ਕਿ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਜਾਵੇ। ਉਹ ਜਦੋਂ ਘਰੇ ਡਰਾਇੰਗਸ ਬਣਾਉਂਦੇ ਨੇ, ਮੇਨ ਮੋਟਿਵ ਕੀ ਹੈ ਕਿ ਡਰਾਇੰਗਸ ਬਣਾਉਂਦੇ ਨੇ, ਉਹਨਾਂ ਨੇ ਮਾਈਂਡ 'ਚ ਉਹ ਚੀਜ਼ਾਂ, ਕਿਉਂਕਿ ਅਵੇਅਰਨੈਸ ਨਹੀਂ ਆ ਪਾਣੀ ਦੀ, ਇਹ ਨਹੀਂ ਕੋਈ ਕਮੀ ਪਾਣੀ ਦੀ, ਸਾਡੇ 'ਚ ਨੈਗਲੀਜੈਂਸ ਆ ਕਿ ਪਾਣੀ ਜੇ ਚੱਲਣ ਦਿਆ, ਟੂਟੀ ਚੱਲਣ ਦੀ ਕੋਈ ਗੱਲ ਨਹੀਂ। ਸੋ ਇੱਕ ਹੋਰ ਬੜਾ ਵਧੀਆ ਪਾਣੀ 'ਚ ਅਸੀਂ ਕੀਤਾ ਹੈ ਕਿ ਪਾਣੀ ਦੀਆਂ ਟੂਟੀਆਂ ਚੱਲਦੀਆਂ ਨੇ, ਲੋਕਾਂ ਦੀਆਂ ਲੀਕ ਹੋਈਆਂ ਨੇ, 2-2 ਸਾਲ ਟੂਟੀ ਲੀਕ ਹੋਈ ਜਾਂਦੀ ਆ, 2-2 ਸਾਲ ਟੂਟੀ ਲੀਕ ਹੋ ਜਾਂਦੀ ਆ। ਉਹ ਟੂਟੀ ਲੀਕ ਹੋਣ ਦਾ ਕੀ ਆ ਕਿ ਲੀਕ ਹੋਣ ਦੇ ਟੂਟੀ ਹੈਗੀ 50 ਰੁਪਏ ਦੀ। ਅਸੀਂ ਇੱਕ ਕੀਤੀ, ਇੱਕ ਇਵੈਂਟ ਜਾਂ ਡਰਾਈਵ ਇੱਕ ਕੀਤੀ ਹੈ ਕਿ ਪੂਰੇ ਹਫਤੇ ਦੇ ਵਿੱਚ ਇੱਕ ਦਿਨ ਅਸੀਂ ਪਲੰਬਰ ਲਈਦਾ, ਪਲੰਬਰ ਸਾਡੇ ਕੋਲ ਲਿਆ, ਉਹਨੇ 500 1000 ਰੁਪਇਆ ਲਿਆ, ਟੂਟੀਆਂ ਅਸੀਂ ਲੈ ਲਈਦੀਆਂ ਪਲਾਸਟਿਕ, 50 ਰੁਪਏ ਦੀ ਟੂਟੀ ਹੈ। ਜੇ ਸ਼ਹਿਰ ਦੇ ਵਿੱਚ 200 ਟੂਟੀ ਠੀਕ ਹੋਣ ਵਾਲੀ, ਪਰ ਕਿੰਨੇ ਕਰੋੜ ਕਿੰਨੇ ਲੱਖ ਲੀਟਰ ਪਾਣੀ ਬਚ ਗਿਆ ਕਿ ਸਾਲ ਦਾ ਇੱਕ ਇੱਕ ਬੂੰਦ ਵੀ ਡਿੱਗਦੀ ਹੈ ਨਾ, ਤੇ ਇੱਕ ਇੱਕ ਟੂਟੀ 2-2 ਲੱਖ ਪਾਣੀ ਵੇਸਟ ਕਰ ਦਿੰਦੀ ਹੈ। ਬਟ ਅਸੀਂ ਇੱਕ ਹਫਤੇ 'ਚ ਲਾ ਕੇ ਚਲੋ, ਇੱਕ ਹਫਤੇ 'ਚ ਲਾਇਆ ਅਸੀਂ ਕਿ 200 ਟੂਟੀ, 100 ਟੂਟੀ ਲਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।